Shammi, ਲਿਆ ਫਿਰ ਨਾਸ਼ਤਾ ਕੀ ਬਣਾਇਆ ਈ, ਦੱਸ ਤੇ ਸਹੀ ਮੈਨੂੰ ਆ ਕੇ।
ਮੰਮੀ, ਆਲੂ ਵਾਲੇ ਪਰੌਂਠੇ ਬਣਾਏ ਆ।
ਤੇ ਚਾਹ ਵੀ ਨਾਲ ਧਰ ਦੇਣੀ ਸੀ।
ਧਰੀ ਆ ਮੰਮੀ, ਲੈ ਆਵਾਂ?
ਆਹੋ, ਲੈ ਆ।
ਅੱਛਾ ਮੰਮੀ, ਮੈਂ ਤੁਹਾਨੂੰ ਕਹਿਣਾ ਸੀ ਕਿ ਅੱਜ ਕੱਪੜੇ ਨਹੀਂ ਮੈਂ ਧੋਣੇ, ਕੱਪੜੇ ਮੈਂ ਕੱਲ੍ਹ ਧੋਊਂਗੀ, ਬੱਦਲ ਬੜਾ ਹੋਇਆ ਵਾ।
ਆਹੇ ਬੱਦਲ ਹੋਇਆ, ਫਿਰ ਕੀ, ਕੱਪੜੇ ਧੋ ਕੇ ਤੈਨੂੰ ਪਾ ਦੇ ਕਿ ਮਮਟੀ ਚ ਪਾ ਦੇ, ਖਿਲਾਰ ਦੇ, ਤਾਰਾਂ ਤੇ ਬੱਝੀਆਂ।
ਮੰਮੀ, ਮੈਂ ਜਾਣਾ ਹੈ ਅੱਜ 2 ਮਿੰਟ ਕਿਤੇ ਇੰਟਰਵਿਊ ਵਾਸਤੇ। ਮੈਂ ਜੋਬ ਅਪਲਾਈ ਕੀਤੀ ਹੋਈ ਸੀ ਤੇ ਉਹ ਕਹਿੰਦੇ ਇੰਟਰਵਿਊ ਦਓ ਆਣ ਕੇ।
ਜੋਬ ਲੱਗੀ ਕਰਨ?
ਹਾਂਜੀ।
ਉਹ ਕਾਹਦੇ ਵਾਸਤੇ? ਜੋਬ ਕਿਉਂ ਕਰਨੀ ਓ? ਜੇ ਤੂੰ ਨੌਕਰੀ ਕਰਨ ਲੱਗ ਪਈ ਤੇ ਘਰ ਦਾ ਕੰਮ ਕਿੰਨੇ ਕਰਨਾ?
ਮੰਮੀ, ਘਰ ਦਾ ਕੰਮ ਮੈਂ ਕਰਕੇ ਜਾਇਆ ਕਰੂੰਗੀ, ਤੁਸੀਂ ਜਿੰਨਾ ਕਰਦੇ ਤੁਸੀਂ ਓਨਾ ਹੀ ਕਰਿਓ।
ਉਹ ਨਾ, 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 ਇਹ ਭੁੱਲ ਜਾ ਜੋਬ ਕਰਨੀ ਇੱਥੇ। ਮੇਰੇ ਘਰ ਦਾ ਕਿੰਨਾ ਕੰਮ ਹੁੰਦਾ, ਕਿੰਨਾ ਕੁ ਕਰੇਂਗੀ? ਮੇਰੀ ਗੱਲ ਸੁਣ, ਇੱਥੇ ਤੂੰ 6 ਵਜੇ ਉੱਠਦੀ ਆ ਤੇ ਰਾਤੀ 11 ਵਜੇ ਲੰਮੇ ਪੈਂਦੀ ਆ, ਤਦ ਨਹੀਂ ਸਾਰੇ ਘਰ ਦਾ ਕੰਮ ਮੁੱਕਦਾ। ਤੇ ਜੇ ਤੂੰ ਇੱਥੇ ਸਵੇਰੇ ਸਵੇਰੇ ਕਿੰਨਾ ਕੁ ਕੰਮ ਕਰ ਪਾਏਂਗੀ?
ਮੰਮੀ, ਮੇਰੀ ਗੱਲ ਸੁਣ ਲਓ, ਜਦੋਂ ਮੇਰਾ ਤੁਸੀਂ ਰਿਸ਼ਤਾ ਕੀਤਾ ਸੀ ਨਾ, ਤੇ ਤੁਸੀਂ ਮੇਰੇ ਘਰਦਿਆਂ ਨੂੰ ਸਾਫ਼ ਕਿਹਾ ਸੀ ਕਿ ਜਿਹੜੀ ਮਰਜ਼ੀ ਨੌਕਰੀ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਆ। ਮੰਮੀ, ਮੇਰੇ ਵੀ ਕੁਝ ਸੁਪਨੇ ਆ, ਮੈਂ ਇੰਨੀ ਪੜ੍ਹਾਈ ਕੀਤੀ ਆ, ਮੈਂ ਜੋਬ ਤੇ ਜਾਣਾ ਹੀ ਜਾਣਾ ਵਾ।
ਰਾਤ ਗਈ ਤੇ ਬਾਤ ਗਈ। ਉਹ ਜਦੋਂ ਰਿਸ਼ਤਾ ਕਰਨਾ ਸੀ, ਇਸ ਤਰ੍ਹਾਂ ਹੀ ਕਹੀਦਾ ਹੁੰਦਾ ਹੈ ਕਿ ਕੋਈ ਨਹੀਂ, ਕੁੜੀ ਵਿਆਹ ਤੋਂ ਬਾਅਦ ਕਰ ਲੂਗੀ ਜੋਬ। ਵਿਆਹ ਜਦੋਂ ਰਿਸ਼ਤੇ ਕਰੀਦੇ ਨਾ, ਸਭ ਇਹੋ ਜਿਹੀਆਂ ਗੱਲਾਂ ਚੱਲਦੀਆਂ ਹੁੰਦੀਆਂ। ਹੁਣ ਨਹੀਂ ਨੌਕਰੀ ਕਰਨ ਦੇਣੀ, ਭੁੱਲ ਜਾ ਤੂੰ ਨੌਕਰੀ ਕਰਨੀ ਹੈ ਇੱਥੇ। ਔਰ ਤੋਂ ਕਹਿਣਾ ਹੀ ਬੰਦਾ ਸਾਨੂੰ ਕੀ ਕਰੀਏ। ਉਦੋਂ ਸਭ ਗੱਲਾਂ ਮੰਨੀਆਂ ਪੈਂਦੀਆਂ। ਜਦੋਂ ਰਿਸ਼ਤਾ ਹੁੰਦਾ ਨਾ, ਬਹੀਦਾ, ਗੱਲਾਂ ਬਾਤਾਂ ਕਰੀਦੀਆਂ, ਉਦੋਂ ਕੁੜੀ ਨੂੰ ਇਹੋ ਕੁਝ ਹੀ ਕਹੀਦਾ, ਕੋਈ ਗੱਲ ਨਹੀਂ, ਜਦੋਂ ਪੁੱਤ ਵਿਆਹ ਹੋਊਗਾ, ਤੇਰੀ ਮਰਜ਼ੀ, ਜੋ ਮਰਜ਼ੀ ਕਰੀਂ ਨਾ ਕਰੀਂ। ਹੁਣ ਨਹੀਂ ਕਰਨਾ, ਨੌਕਰੀ ਕਰਨੀ ਹੈ ਇੱਥੇ। ਮਤਲਬ ਮੈਂ ਸਾਰੇ ਘਰ ਦਾ ਕੰਮ ਕਰਾਂ ਤੇ ਤੂੰ ਟੌਰ ਨਾਲ ਮੇਮ ਸਾਹਿਬ ਬਣ ਕੇ, ਪਰਸ ਟੰਗ ਕੇ ਤੇ ਡਿਊਟੀ ਜਾਇਆ ਕਰੇ ਤੇ ਸਿਆਪਾ ਮੇਰੇ ਭਾ ਦਾ ਸੁੱਟ ਕੇ ਜਾਇਆ ਕਰੇ, ਕੰਮ ਮੈਂ ਕਰਾਂ। ਨਾਲੇ ਮੇਰੀ ਗੱਲ ਸੁਣ, ਤੈਨੂੰ ਕੰਮ ਕਰਨ ਦੀ ਲੋੜ ਕੀ ਆ? ਮੇਰਾ ਪੁੱਤ ਬਥੇਰੀ ਕਮਾਈ ਕਰਦਾ, ਸਹੁਰਾ ਤੇਰਾ ਵਾਧੂ ਕਮਾਈ ਕਰਦਾ, ਤੈਨੂੰ ਕਾਹਦੀ ਕੰਮ ਦੀ ਲੋੜ ਆ?
ਮੰਮੀ, ਗੱਲ ਕਮਾਈ ਦੀ ਨਹੀਂ ਹੁੰਦੀ। ਮੈਂ ਤੁਹਾਨੂੰ ਬਾਰ-ਬਾਰ ਇੰਨੀ ਗੱਲ ਕਹਿੰਦੀ ਆ ਕਿ ਮੈਂ ਇੰਨੀ ਪੜ੍ਹਾਈ ਕੀਤੀ ਆ, ਮੇਰੇ ਕੁਝ ਸੁਪਨੇ ਨੇ, ਮੈਂ ਉਹ ਪੂਰੇ ਕਰਨੇ ਨੇ। ਮੇਰੀ ਵੀ ਕੋਈ ਲਾਈਫ ਆ ਮੰਮੀ। ਮੇਰੀ ਲਾਈਫ ਇਹ ਥੋੜੀ ਆ ਕਿ ਉੱਠ ਕੇ ਬਸ ਭਾਂਡੇ ਸਾਫ਼ ਕਰਨ ਲੱਗ ਪੋ, ਕੱਪੜੇ ਧੋਣ ਲੱਗ ਪੋ, ਇੱਥੇ ਪੋਚੇ ਲਾਉਣ ਲੱਗ ਪੋ, ਸਾਰਾ ਦਿਨ ਇਸੇ ਹੀ ਕੰਮ 'ਚ ਲੱਗੇ ਰਹੋ ਜੀ।
ਐਸੇ ਕੰਮ 'ਚ ਤੈਨੂੰ ਲੱਗਣਾ ਪੈਣਾ। ਪੜ੍ਹਾਈ ਕੀਤੀ, ਪੜ੍ਹਾਈ ਕਰਨੀ ਨਹੀਂ ਹੈਗੀ? ਪੜ੍ਹਾਈ ਕੀਤੀ ਆ, ਘਰ ਦੇ ਕੰਮ ਕਰ ਤੂੰ ਰਮਾਨ ਨਾਲ, ਤੈਨੂੰ ਮੈਂ ਦੱਸਾਂ। ਨਾਲੇ ਤੈਨੂੰ ਕਿਸ ਚੀਜ਼ ਤੋਂ ਥੋੜ ਆ? ਕੱਪੜੇ ਨਾਲ ਤੈਨੂੰ ਕੱਪੜਾ ਮਿਲਦਾ, ਖਾਂਦੀ ਪੀਂਦੀ ਚੰਗਾ ਤੂੰ, ਹੈਂ? ਆਖੇ ਮੈਂ ਕੰਮ ਕਰਨਾ ਹੈਗਾ। ਕੰਮ ਤੇਰਾ ਇਹੋ ਹੀ ਆ ਕਿ ਘਰ ਦੇ ਕੰਮ ਕਰ। ਕੋਈ ਨੌਕਰੀ ਨਹੀਂ ਕਰਨੀ, ਤੈਨੂੰ ਮੈਂ ਕਹਿ ਤਾ ਈ। ਜੋ ਤੇਰੀ ਡਿਊਟੀ ਨਾ, ਉਹ ਕਰ। ਸਵੇਰੇ ਤੜਕੇ ਉੱਠ, ਸੱਸ ਦੀ ਸੇਵਾ ਕਰ, ਸਹੁਰੇ ਦੀ ਸੇਵਾ ਕਰ, ਬੰਦੇ ਦੀ ਸੇਵਾ ਕਰ। ਕੋਈ ਨੌਕਰੀ ਨਹੀਂ ਕਰਨੀ ਹੈਗੀ। ਨੌਕਰੀ ਕਰਨੀ ਇੱਥੇ ਤੂੰ।
ਅੜੇ ਖਿਆਲ ਹੈ ਨਾ ਤੇਰੇ ਦਿਮਾਗ 'ਚ, ਇਹ ਕੱਢ ਦੇ ਤੂੰ ਕਿ ਮੈਂ ਤੈਨੂੰ ਨੌਕਰੀ ਕਰਨ ਦਵਾਂਗੀ। ਤੇਰੀ ਡਿਊਟੀ ਆ ਘਰਦਿਆਂ ਨੂੰ ਵੇਖਣਾ, ਆਪਣੇ ਬੱਚਿਆਂ ਨੂੰ ਵੇਖਣਾ। ਕਿੱਡਾ ਮੇਰੇ ਅਖੇ ਸੁਪਨੇ ਆ। ਸੁਪਨੇ ਵਿਆਹ ਤੋਂ ਪਹਿਲਾਂ ਹੀ ਹੁੰਦੇ ਆ, ਵਿਆਹ ਤੋਂ ਬਾਅਦ ਕੋਈ ਸੁਪਨੇ ਸਾਪਣੇ ਨਹੀਂ ਹੁੰਦੇ।
ਮੰਮੀ, ਮੈਂ ਸੋਚ ਵੀ ਨਹੀਂ ਸਕਦੀ ਕਿ ਪਹਿਲੇ ਤੁਹਾਡੀਆਂ ਗੱਲਾਂ ਹੋਰ ਸੀ ਤੇ ਵਿਆਹ ਤੋਂ ਬਾਅਦ ਨਾਲ ਹੀ ਤੁਹਾਡੀਆਂ ਗੱਲਾਂ ਬਦਲ ਗਈਆਂ। ਇਹ ਤੇ ਇੱਕ ਹਿਸਾਬ ਦਾ ਧੋਖਾ ਹੀ ਕਰਤਾ ਤੁਸੀਂ।
ਕਾਹਦਾ ਧੋਖਾ ਕੀਤਾ? ਮੈਂ ਕਾਹਦਾ ਧੋਖਾ ਕੀਤਾ? ਸਾਰੀ ਦੁਨੀਆ ਹੀ ਇਸ ਤਰ੍ਹਾਂ ਕਰਦੀ ਆ। ਜਦੋਂ ਰਿਸ਼ਤਾ ਹੁੰਦਾ, ਸਭ ਕੁਝ ਇਹੋ ਹੀ ਕਹਿੰਦੇ ਹੁੰਦੇ ਆ, ਕੋਈ ਨਹੀਂ, ਵਿਆਹ ਤੋਂ ਬਾਅਦ ਜੋ ਕਰਨਾ ਕਰ ਲਵੀਂ। ਜਦੋਂ ਰਾਤ ਗਈ ਤੋਂ ਬਾਤ ਗਈ, ਤੈਨੂੰ ਅੱਗੇ ਵੀ ਕਿਹਾ ਨਾ, ਬਸ ਹੋ ਗਿਆ ਰਿਸ਼ਤਾ ਹੁਣ ਕਿ ਆਪਣਾ ਘਰ ਸਾਂਭੋ। ਤੁਹਾਡੀ ਡਿਊਟੀ ਇਹੋ ਹੀ ਆ ਕਿ ਆਪਣਾ ਘਰ ਪਰਿਵਾਰ ਸਾਂਭੋ। ਚੱਲੀ ਕਿੱਧਰ? ਜਾ ਉੱਠ, ਜਾ ਕੇ ਕੰਮ ਕਰ ਤੇ ਕੱਪੜੇ ਧੋ। ਮੈਂ ਵੀ ਕਵਾਂ ਕਿ ਅੱਜ ਤੜਕੇ ਤੜਕੇ ਕਿਤਨਾ ਤਿਆਰ ਹੋ ਕੇ ਬਹਿ ਗਈ ਆ। ਅੱਜ ਕੰਮ ਏਡੀ ਛੇਤੀ ਮੁੱਕ ਗਿਆ, ਇਹ ਤੜਕੇ 3 ਵਜੇ ਉੱਠ ਖਲੋਤੀ ਸੀ।
ਮੰਮੀ, ਮੈਂ ਆਪਣੇ ਵੰਡੇ ਦਾ ਕੰਮ ਤੇ ਸਾਰਾ ਕਰਤਾ ਹੈ ਨਾ।
ਵੰਡੇ ਦਾ ਮਤਲਬ ਕੀ ਆ? ਮੈਂ ਕੰਮ ਕਰਾਂ? ਮੈਂ ਕਿਹਾ ਕੱਪੜੇ ਕੁਪੜੇ ਧੋ ਕੇ ਇਹਨੇ ਪਾ ਵੀ ਦਿੱਤੇ ਆ, ਪ੍ਰੈਸ ਵੀ ਕੱਪੜੇ ਕਰਦੇ ਆ। ਹੁਣ ਕੀ ਮੂੰਹ ਸਜਾ ਕੇ ਖਲੋ ਗਈ ਆ? ਜਾ, ਜਾ ਕੇ ਰੋਟੀ ਲੈ ਕੇ ਆ ਮੇਰੀ। ਤੇਰੇ ਜਿਹੜੇ ਸੁਪਨੇ ਸੀ, ਸਲਾਈ ਦੀ ਜਾਚ ਹੈ ਨਾ, ਉੱਥੇ ਮੇਰੇ ਸੂਟ ਪਏ ਸੀਣ ਵਾਲੇ, ਮਸ਼ੀਨ ਰੱਖ ਦੇ, ਅੱਜ ਸਾਰੇ ਸੂਟ ਮੇਰੇ ਸਿਪਣੇ ਚਾਹੀਦੇ ਆ। ਤੈਨੂੰ ਮੈਂ ਕੰਮ ਤੇ ਡਾਹਵਾਂ ਕਿ ਤੂੰ ਕੰਮ ਤੇ ਜਾਣਾ ਮੇਮ ਸਾਹਿਬ ਬਣ ਕੇ। ਘਰ ਦੇ ਕੰਮ ਮੁੱਕਦੇ ਨਹੀਂ ਤੇ ਨੌਕਰੀ ਦੀ ਪੈ ਗਈ ਆ। ਬਾਹਰ ਆਖੇ ਨੌਕਰੀ ਕਰਨੀ, ਘਰ ਦੇ ਕੰਮ ਜਿਸ ਤਰ੍ਹਾਂ ਪਏ ਤੇ ਪਏ ਰਹਿਣ ਦੋ। ਕਰਵਾਨੀ ਤੇਰੇ ਕੋਲ ਮੈਂ ਨੌਕਰੀ। ਸਾਗ ਕਹੀ ਇਹਨੂੰ ਬਣਾ ਦੇ ਤੇ ਉਹ ਕਹੂਗੀ ਮੇਰੇ ਕੋਲ ਅੱਜ ਨਹੀਂ ਬਣਦਾ, ਟਾਈਮ ਨਹੀਂ ਲੱਗਦਾ। ਨੌਕਰੀ ਵਾਸਤੇ ਤੇਰੇ ਕੋਲ ਟਾਈਮ ਲੱਗ ਗਿਆ। ਜਾ ਛੇਤੀ ਰੋਟੀ ਲੈ ਕੇ ਆ ਮੇਰੀ, ਨਾਲੇ ਮਾਸਾ ਮੱਖਣ ਰੱਖ ਲਿਆਵੀਂ।
ਬਹਿ ਗਈ ਉੱਥੇ। ਆ ਵੇਖ, ਆ ਵੇਖ। ਨੀ ਤੈਨੂੰ ਮੈਂ ਕਿਹਾ ਸੀ ਮੱਖਣ ਲੈ ਕੇ ਆ, ਮੱਖਣ ਕਿੱਥੇ ਆ?
ਮੰਮੀ, ਮੱਖਣ ਬਣਾਇਆ ਹੀ ਨਹੀਂ ਆ। ਮੈਂ ਅੱਜ ਕਾਹਲੀ ਕਾਹਲੀ ਜਾਣਾ ਸੀ ਨਾ, ਤਾਂ ਕਰਕੇ।
ਹਾਂ, ਮੇਰੀ ਗੱਲ ਸੁਣ, ਤਦ ਹੀ ਤੈਨੂੰ ਮੈਂ ਕਹਿੰਨੀ, ਤੂੰ ਨੌਕਰੀ ਦਾ ਸੁਪਨਾ ਜਿਹੜਾ ਵੇਖ ਬੈਠੀ ਨਾ, ਇਹਨੂੰ ਹੁਣੇ ਇੱਥੇ ਛੱਡ ਦੇ। ਅੱਗੇ ਤੂੰ ਪਹਿਲਾਂ ਮੱਖਣ ਕੱਢ ਲੈਂਦੀ ਸੀ, ਅੱਜ ਨੌਕਰੀ ਦੇ ਚਾਅ ਵਿੱਚ ਜਾਣ ਦੇ ਵਿੱਚ ਤੂੰ ਮੱਖਣ ਹੀ ਨਹੀਂ ਕੱਢਿਆ। ਮੈਂ ਰੋਟੀ ਕਿਸ ਤਰ੍ਹਾਂ ਖਾਵਾਂ? ਮੇਰੇ ਸੰਘੇ ਤੋਂ ਥੱਲੇ ਨਹੀਂ ਉਤਰਦੀ ਰੋਟੀ, ਸੌਂਦਾ ਹੀ ਨਹੀਂ ਕਿਤੇ। ਨਾਲ ਉਂਤਰਾ ਨਾ ਕੋਈ ਦਹੀਂ, ਦਹੀਂ ਜਮਾਇਆ ਰਾਤੀਂ?
ਮੰਮੀ, ਜਮਾਇਆ ਸੀ, ਜੰਮਿਆ ਨਹੀਂ ਠੰਡ ਕਰਕੇ।
ਤੇ ਕੰਬਲ ਕਿੰਨੇ ਦੇਣਾ ਸੀ?
ਦਿੱਤਾ ਸੀ ਮੰਮੀ, ਅੱਗੇ ਵੀ ਤੇ ਉਹੀ ਕੰਬਲ ਦਿੰਨੀ।
ਰਾਤ ਦੀ ਤਿਆਰੀ ਲੱਗੀ ਹੋਈ ਸੀ। ਇੱਕ ਮਿੰਟ, ਆ ਵੇ, ਰੋਟੀਆਂ ਬਣਾਈਆਂ। ਵੇ ਨਾ ਵਿੱਚ ਲੂਣ, ਨਾ ਵਿੱਚ ਮਿਰਚ।
ਮੰਮੀ, ਇਹ ਵੀ ਖਾ ਕੇ ਗਏ ਆ, ਉਹਨਾਂ ਨੇ ਤੇ ਕੁਝ ਦੱਸਿਆ ਨਹੀਂ ਕਿ ਨਮਕ ਨਹੀਂ ਹੈਗਾ। ਉਹ ਤੇ ਕਹਿੰਦੇ ਬੜੇ ਸਵਾਦ ਬਣੇ ਆ।
ਉਹਨੇ ਤੇ ਕਹਿਣਾ ਹੀ ਆ, ਸਵਾਦ ਬਣੇ ਆ। ਹੁਣ ਮੇਰੀ ਗੱਲ ਸੁਣ, ਮੇਥੀ ਲਿਆ ਕੇ ਬਾਜ਼ਾਰੋਂ, ਤੇ ਅੱਜ ਮੇਥੀ ਬਣਨੀ ਚਾਹੀਦੀ, ਤੈਨੂੰ ਮੈਂ ਕਹਿ ਦਿੱਤਾ ਈ।
ਮੰਮੀ ਜੀ।
ਹਾਂ, ਆ ਗਈ ਆ?
ਹਾਂਜੀ। ਲੈ, ਤੁਸੀਂ ਤੇ ਵਾਹਵਾ ਡਏ ਜੇ ਪਰੌਂਠੇ ਛਕਣ।
ਸਵਾਹ ਹੀ।
ਕਿਉਂ, ਕੀ ਹੋ ਗਿਆ?
ਉਹ ਪਰੌਂਠੇ ਵੇਖ ਲਾ ਬਣਾਏ ਨੇ, ਕਿਸੇ ਕੰਮ ਦੇ ਪਰੌਂਠੇ ਨਹੀਂ, ਨਾ ਮੈਨੂੰ ਮੱਖਣ ਦਿੱਤਾ ਇਹਨੇ, ਨਾ ਦਹੀਂ ਦਿੱਤਾ।
ਭਾਬੀ ਜੀ, ਮੱਖਣ ਨਹੀਂ ਹੈਗਾ?
ਦੀਦੀ, ਬਣਾਉਣਾ ਹੈ ਅੱਜ, ਬਣਾ ਲਾਂਗੀ, ਕੋਈ ਨਹੀਂ। ਉਹ ਮੈਂ ਇੰਟਰਵਿਊ ਲਈ ਜਾਣਾ ਸੀ ਤੇ।
ਉਹ ਬੱਸ ਕਰ ਜਾ।
ਤੁਸੀਂ ਗਏ ਕਿਉਂ ਨਹੀਂ? ਤੁਸੀਂ ਤਾਂ ਸੱਚ ਤਿਆਰੀ ਕੀਤੀ ਸੀ ਆਪਣੀ।
ਮੰਮੀ ਕਹਿੰਦੇ ਨਹੀਂ ਜਾਣਾ।
ਤੂੰ ਚੁੱਪ ਕਰ, ਰਮਾਨ ਨਾਲ।
ਅੱਛਾ ਮੰਮੀ ਜੀ, ਤੁਸੀਂ ਆਪਣੀਆਂ ਕਰਦੇ ਰਹੋ, ਮੇਰੀ ਗੱਲ ਸੁਣੋ। ਮੇਰੇ ਨਾ 2 ਦਿਨ ਰਹਿ ਗਏ ਸਿਰਫ ਕਾਲਜ ਦੇ, ਉਹਨਾਂ ਨੇ ਟ੍ਰਿਪ ਚੱਲਾ ਵਾ ਤੇ ਮੈਂ ਵੀ ਜਾਣਾ ਵਾ।
ਟ੍ਰਿਪ ਤੇ?
ਹਾਂਜੀ।
ਉਹ ਨਹੀਂ ਨਹੀਂ, ਮੈਂ ਨਹੀਂ ਭੇਜਣਾ ਭੁਜਣਾ ਤੈਨੂੰ ਟ੍ਰਿਪ ਤੇ ਜਾਣਾ ਇੱਥੇ। ਤੂੰ ਟ੍ਰਿਪ ਤੇ ਕੀ ਕਰਨ ਜਾਣਾ ਈ ਨੀ?
ਓਹ ਮੰਮੀ ਜੀ, ਮੇਰੇ ਸਾਰੇ ਦੋਸਤਾਂ ਨੇ ਜਾਣਾ ਵਾ, ਫੇਰ ਕੀ ਹੋਇਆ?
ਉਹ ਜਾਂਦੇ ਰਹਿਣ, ਤੇਰਾ ਕੀ ਮਤਲਬ ਜਾਣ ਦਾ? ਕੋਈ ਲੋੜ ਨਹੀਂ, ਇਹ ਸਾਰੇ ਕੰਮ ਵਿਆਹ ਤੋਂ ਬਾਅਦ ਹੁੰਦੇ ਆ, ਆਹ ਟ੍ਰਿਪਾਂ ਟਰੁਪਾਂ ਤੇ ਜਾਣਾ। ਤੈਨੂੰ ਮੈਂ ਟ੍ਰਿਪ ਤੇ ਭੇਜਾਂ, ਟ੍ਰਿਪ ਤੇ ਜਾ।
ਮੰਮੀ ਜੀ, ਤੁਹਾਨੂੰ ਕੀ ਮੇਰੇ ਵਿਆਹ ਦੀ ਪਈ ਰਹਿੰਦੀ ਆ, ਬਸ ਵਿਆਹ ਵਿਆਹ ਕਰਦੇ ਰਹਿੰਦੇ ਹੋ ਸਾਰਾ ਦਿਨ।
ਤੇ ਹੋਰ ਮੈਂ ਤੈਨੂੰ ਸਾਰੀ ਉਮਰ ਘਰ ਥੋੜਾ ਬਹਾ ਛੱਡਣਾ ਹੈ, ਵਿਆਹ ਹੀ ਕਰਨਾ ਹੈ ਤੇਰਾ।
ਮੰਮੀ ਜੀ, ਪਲੀਜ਼ ਵੇਖ ਲਓ, ਆ ਸਾਰੇ ਜਣੇ ਚੱਲੇ ਆ, ਸਾਰੇ ਮੇਰੇ ਫਰੈਂਡਸ ਕਹਿੰਦੇ ਆ ਕਿ ਤੂੰ ਵੀ ਚੱਲ ਨਾਲ, ਪਲੀਜ਼ ਵੇਖ ਲਓ, ਮੰਨ ਜਾਓ।
ਤੇ ਉਹਨਾਂ ਨੂੰ ਜਾਣ ਦੇ। ਮੇਰੀ ਗੱਲ ਸੁਣ, ਆਹ ਜਿਹੜੇ ਸੁਪਨੇ ਨਾ ਤੇਰੇ, ਆ ਜਾਣ ਦੇ, ਆ ਟ੍ਰਿਪਾਂ ਤੇ ਜਾਣ ਦੇ, ਹੈ ਉਦੋਂ ਤੂੰ ਕਹਿਣ ਡਈ ਸੀ ਮੈਂ ਫਿਲਮ ਵੇਖਣ ਜਾਣਾ ਦੋਸਤਾਂ ਨਾਲ, ਇਹ ਸਾਰੇ ਵਿਆਹ ਤੋਂ ਬਾਅਦ ਜਾਈਦੇ ਹੁੰਦੇ ਆ, ਅਗਲਿਆਂ ਨੂੰ ਖਰਚ ਪਾਈਦਾ ਹੁੰਦਾ, ਇਹ ਥੋੜਾ ਸਾਰਾ ਖਰਚਾ ਆਪਾਂ ਕਰਦੇ ਰਹੀਏ। ਸਾਰੇ ਸੁਪਨੇ ਜਾ ਕੇ ਉੱਥੇ ਪੂਰੇ ਕਰ।
ਖਰਚਾ ਕੋਈ ਵੀ ਨਹੀਂ ਹੋਣਾ, ਸਾਰਾ 2-3 ਹਜ਼ਾਰ ਰੁਪਏ ਦਾ ਖਰਚਾ ਵਾ ਬਸ, ਉਹ ਦੇ ਦਿਓ ਤੁਸੀਂ ਮੈਨੂੰ।
ਹਾਏ ਹਾਏ, ਤੇਰੇ ਹਿਸਾਬ ਨਾਲ 2-3 ਹਜ਼ਾਰ ਰੁਪਇਆ ਕੋਈ ਚੀਜ਼ ਹੀ ਨਹੀਂ ਹੈਗੀ। ਸ਼ਦੈਣੇ, ਕੁੜੀਆਂ ਬੜੀਆਂ ਸਿਆਣੀਆਂ ਹੁੰਦੀਆਂ, ਆਪਣੇ ਘਰ ਕੱਖ ਨਹੀਂ ਕਰਦੀਆਂ, ਸਾਰਾ ਖਰਚਾ ਜਾ ਕੇ ਸਹੁਰਿਆਂ ਨੂੰ ਪਾਉਂਦੀਆਂ, ਤੇ ਤੂੰ ਸ਼ਦੈਣ ਮੈਨੂੰ ਕਹਿਣ ਡਈ ਆਂ।
ਭਾਬੀ ਜੀ, ਤੁਸੀਂ ਕਹੋ ਮੰਮੀ ਨੂੰ।
ਮੰਮੀ, ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ ਇਹਦੇ 'ਚ। ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੂੰ ਕੀ ਕਹਿਣ ਡੇ ਜੇ?
ਜੇ ਤੂੰ ਨੌਕਰੀ ਬਾਰੇ ਗੱਲ ਕੀਤੀ ਨਾ, ਤੈਨੂੰ ਮੈਂ ਦੱਸਤਾ ਹੀ ਕਿ ਨੌਕਰੀ ਦੀ ਗੱਲ ਨਹੀਂ ਉਹ ਕਰਨੀ।
ਰੋਟੀ ਖਾਓ।
ਮੰਮੀ, ਇੱਥੇ ਗੱਲ ਮੈਂ ਨੌਕਰੀ ਦੀ ਨਹੀਂ ਕਰਨ ਦੀ।
ਹੋਰ ਕਾਹਦੀ ਕਰਨ ਡਈ ਹੈ?
ਇੱਥੇ ਗੱਲ ਮੈਂ ਦੀਦੀ ਵੱਲੋਂ ਕਰਨ ਲੱਗੀ ਹਾਂ। ਤੁਸੀਂ ਉਹਨਾਂ ਨੂੰ ਟ੍ਰਿਪ ਤੇ ਜਾਣ ਦਿਓ। ਕੀ ਕਹਿਣ ਡੇ ਜੇ ਕਿ ਵਿਆਹ ਤੋਂ ਬਾਅਦ ਸੁਪਨੇ ਪੂਰੇ ਹੋਣਗੇ?
ਆਹੋ।
ਕੀ ਸੁਪਨੇ ਪੂਰੇ ਹੋਣਗੇ ਮੰਮੀ ਵਿਆਹ ਤੋਂ ਬਾਅਦ?
ਤੈਨੂੰ ਮੈਂ ਦੱਸਦੀ ਆ, ਵੇਖ, ਜਿਹੜਾ ਖਰਚਾ ਪਾਣ ਡਈ ਏ ਸਾਨੂੰ, ਠੀਕ ਹੈ, ਉਦਣ ਵੀ ਕਹਿੰਦੀ ਮੈਂ ਫਿਲਮ ਵੇਖਣ ਜਾਣਾ, ਮੈਂ ਆਪਣੇ ਜਨਮ ਦਿਨ ਦੀ ਪਾਰਟੀ ਦੋਸਤਾਂ ਨੂੰ ਦੇਣੀ ਹੈ, ਹੈਂ, ਤੇ ਮੈਂ ਇਹਨੂੰ ਕੀ ਕਿਹਾ ਕਿ ਆਪਣੇ ਸਹੁਰਿਆਂ ਨੂੰ ਕਵੀਂ। ਗੱਲ ਸੁਣ ਧੀਏ, ਹੁਣ ਤਾਂ ਕੀਤੀ ਰਹਿ ਚੁੱਪ। ਰਮਾਨ ਨਾਲ ਇਹੋ ਜਿਹੜੇ ਕੰਮ ਹੁੰਦੇ ਨਾ, ਪੜ੍ਹਾਈ ਲਿਖਾਈ ਆ, ਕੋਈ ਚੀਜ਼ਾਂ ਲੈਣੀਆਂ, ਟ੍ਰਿਪਾਂ ਤੇ ਜਾਣਾ, ਦੋਸਤਾਂ ਦੇ ਜਨਮ ਦਿਨ ਮਨਾਣੇ, ਇਹ ਸਹੁਰਿਆਂ ਨੂੰ ਕਹੀਦੇ ਹੁੰਦੇ ਵੀ ਸਾਰੇ ਜਿਹੜੇ ਮੇਰੀ ਧੀਏ ਤੇਰੇ ਸੁਪਨੇ ਆ ਨਾ, ਇਹ ਸਹੁਰੇ ਜਾ ਕੇ ਪੂਰੇ ਕਰੀਂ। ਇੱਥੇ ਕੋਈ ਮਤਲਬ ਨਹੀਂ ਤੇਰਾ ਗੱਲ ਕਰਨ ਦਾ।
ਹਾਂਜੀ ਮੰਮੀ ਜੀ, ਸਹੁਰੇ ਪੂਰੇ ਕਰਨਗੇ। ਮੇਰੇ ਪੇਕਿਆਂ ਨੇ ਵੀ ਮੈਨੂੰ ਇਹੋ ਗੱਲ ਕਹੀ ਸੀ ਕਿ ਪੁੱਤ, ਸਾਦੀ ਰਹਿਣਾ ਬਿਲਕੁਲ, ਕੋਈ ਫੈਸ਼ਨ ਨਹੀਂ ਕਰਨਾ, ਐ ਆਰਾਮ ਨਾਲ ਪੜ੍ਹਨਾ ਲਿਖਣਾ ਵਾ। ਜਦੋਂ ਸਹੁਰੇ ਜਾਏਂਗੀ ਨਾ, ਉਦੋਂ ਆਪਣੇ ਸਾਰੇ ਸੁਪਨੇ ਪੂਰੇ ਕਰੀਂ। ਤੈਨੂੰ ਨੌਕਰੀ ਤੇ ਲਵਾਉਣਗੇ, ਤੈਨੂੰ ਕੱਪੜਾ ਲੀੜਾ ਵਧੀਆ ਪਵਾਉਣਗੇ, ਤੂੰ ਜੋ ਚਾਹੇਂਗੀ ਨਾ, ਤੇਰਾ ਘਰ ਵਾਲਾ ਤੇ ਸੱਸ ਉਹ ਕਰਨਗੇ। ਮੰਮੀ, ਇਹਨਾਂ ਨੂੰ ਵਿਚਾਰਿਆਂ ਨੂੰ ਇਹ ਜੋ ਕਹਿੰਦੇ ਆ ਨਾ, ਇਹਨਾਂ ਦਾ ਉਹ ਸੁਪਨਾ ਪੂਰਾ ਕਰ ਦਿਓ। ਅੱਗੋਂ ਕੀ ਪਤਾ ਕਿੱਦਾਂ ਦਾ ਘਰ ਬਾਰ ਲੱਭਣਾ ਇਹਨਾਂ ਨੂੰ।
ਮੈਂ ਤੇਰੇ ਚਪੇੜ ਮਾਰਨੀ ਮੇਰੀ ਕੁੜੀ ਬਾਰੇ ਜੇ ਇਸ ਤਰ੍ਹਾਂ ਕਿਹਾ ਤਾਂ। ਵੇਖੀਂ, ਚੰਗਾ ਹੀ ਮਿਲੂਗਾ ਮੇਰੀ ਧੀ ਨੂੰ ਘਰ, ਜਿਹੜਾ ਸੁਪਨੇ ਪੂਰੇ ਕਰਨਗੇ ਇਹਦੇ।
ਹਾਂ ਮੰਮੀ, ਚੰਗਾ ਹੀ ਮਿਲੂਗਾ। ਰੱਬ ਕਰੇ ਕਿ ਇਹਨੂੰ ਚੰਗਾ ਹੀ ਘਰ ਪਰਿਵਾਰ ਮਿਲੇ, ਕਿਤੇ ਮੇਰੇ ਵਰਗਾ ਨਾ ਮਿਲ ਜੇ।
ਤੇਰੇ ਵਰਗਾ?
ਹਾਂ ਮੰਮੀ।
ਮਤਲਬ?
ਮੈਂ ਤਾਂ ਤੁਹਾਨੂੰ ਦੱਸਣ ਡਈ ਆ ਕਿ ਮੈਂ ਵੀ ਸੁਪਨੇ ਸਜਾਏ ਸੀ ਕਿ ਜਦ ਮੇਰਾ ਵਿਆਹ ਹੋਊਗਾ ਨਾ, ਮੇਰਾ ਘਰ ਵਾਲਾ ਏਦਾਂ ਕਰੂਗਾ, ਮੇਰੀ ਸੱਸ ਮੇਰੀ ਹਰ ਰੀਝ ਪੂਰੀ ਕਰੂਗੀ। ਮੰਮੀ, ਮੇਰੇ ਇੱਥੇ ਕਿੰਨੇ ਕੁ ਸੁਪਨੇ ਪੂਰੇ ਹੁੰਦੇ ਆ? ਕੀ ਕੀ ਕਰਨ ਡਏ ਹੋ ਮੇਰੇ ਵਾਸਤੇ ਤੁਸੀਂ? ਇੱਕ ਨੌਕਰੀ ਦਾ ਸੁਪਨਾ ਸੀ, ਤੁਸੀਂ ਉਹ ਵੀ ਨਹੀਂ ਪੂਰਾ ਕਰ ਪਾਏ। ਮੈਂ ਇੰਨੀ ਪੜ੍ਹਾਈ ਕੀਤੀ ਹੈ ਮੰਮੀ, ਤੇ ਤੁਸੀਂ ਕਹਿੰਦੇ ਹੋ ਕਿ ਤੇਰੀ ਪੜ੍ਹਾਈ ਕਿਸੇ ਕੰਮ ਦੀ ਨਹੀਂ ਹੈ, ਕਿਸੇ ਨੌਕਰੀ ਤੇ ਨਹੀਂ ਜਾਣਾ, ਤੈਨੂੰ ਕਿਹੜੀ ਚੀਜ਼ ਦੀ ਥੋੜ ਹੈ ਇੱਥੇ? ਮੰਮੀ, ਪਤਾ ਨਹੀਂ ਕਿਉਂ ਕੁੜੀਆਂ ਵਿਚਾਰੀਆਂ ਦੇ ਸੁਪਨੇ ਵਿੱਚੇ ਹੀ ਮਨਾਂ ਦੇ ਦੱਬ ਕੇ ਰਹਿ ਜਾਂਦੇ ਨੇ। ਨਾ ਉਹਨਾਂ ਦੇ ਸੁਪਨੇ ਪੇਕੇ ਘਰ ਪੂਰੇ ਹੋ ਸਕਦੇ ਆ ਤੇ ਨਾ ਸਹੁਰੇ ਘਰ ਪੂਰੇ ਹੁੰਦੇ ਆ। ਉਹ ਤੇ ਵਿਚਾਰੀਆਂ ਸਾਰੇ ਸੁਪਨੇ ਦਿਲ 'ਚ ਹੀ ਲੈ ਕੇ ਮਰ ਜਾਂਦੀਆਂ ਨੇ, ਕੋਈ ਵੀ ਨਹੀਂ ਪੂਰੇ ਕਰਦਾ ਉਹਨਾਂ ਦੇ ਮੰਮੀ। ਇੱਕ ਮੁੰਡੇ ਹੁੰਦੇ ਆ ਜਿਹੜੇ ਆਪਣਾ ਹਰ ਸੁਪਨਾ ਪੂਰਾ ਕਰ ਲੈਂਦੇ ਆ, ਉਹਨਾਂ ਨੂੰ ਨਾ ਕੋਈ ਰੋਕਦਾ ਵਾ ਕਿ ਤੁਸੀਂ ਇਹ ਵੇਲੇ ਕਿੱਥੇ ਚੱਲੇ ਜੇ, ਕਿੱਥੋਂ ਆਏ ਜੇ, ਤੁਸੀਂ ਕੀ ਕੰਮ ਕਰਨਾ ਵਾ। ਉਹ ਹਿੱਕ ਤਾਣ ਕੇ ਕਹਿੰਦੇ ਆ, ਅਸੀਂ ਆਹ ਕੰਮ ਕਰਨਾ ਵਾ, ਸਾਨੂੰ ਰੋਕ ਕੇ ਵਿਖਾਓ। ਤੇ ਕੁੜੀਆਂ, ਕੁੜੀਆਂ ਪਹਿਲੇ ਮਾਂ ਪਿਓ ਤੇ ਭਰਾਵਾਂ ਦੀ ਪਾਬੰਦੀ 'ਚ ਰਹਿੰਦੀਆਂ ਵਾ, ਤੇ ਬਾਅਦ ਵਿੱਚ ਘਰ ਵਾਲਾ ਤੇ ਸੱਸ ਤੇ ਜੇਠ ਰੋਅਬ ਪਾਉਂਦੇ ਨੇ ਕਿ ਤੂੰ ਕਿਤੇ ਨਹੀਂ ਜਾਣਾ, ਤੂੰ ਆਹ ਚੀਜ਼ ਪਾਉਣੀ ਆ, ਆਹ ਚੀਜ਼ ਖਾਣੀ ਆ, ਅਸੀਂ ਤੈਨੂੰ ਕਹਿਣ ਡਏ ਆ, ਤੂੰ ਏਦਾਂ ਹੀ ਕਰਨਾ ਵਾ। ਮੰਮੀ, ਕਿੱਥੇ ਪੂਰੇ ਹੁੰਦੇ ਨੇ ਸੁਪਨੇ ਉਹਨਾਂ ਦੇ? ਕਿਹੜੇ ਚਾਰ ਰੀਝਾਂ ਪੂਰੇ ਹੁੰਦੇ ਨੇ ਉਹਨਾਂ ਦੇ ਸਹੁਰੇ ਘਰ? ਮੈਨੂੰ ਦੱਸੋ ਤੇ ਸਹੀ। ਮੇਰਾ ਤੇ ਜੋ ਹੋ ਗਿਆ, ਹੋ ਗਿਆ, ਕਮ ਸੇ ਕਮ ਜੋ ਦੀਦੀ ਕਹਿੰਦੇ ਆ ਨਾ, ਉਹਨਾਂ ਦਾ ਜ਼ਰੂਰ ਪੂਰਾ ਕਰ ਦਿਓ ਤੁਸੀਂ। ਮੈਂ ਉਹਨਾਂ ਦੇ ਨਾਲ ਆ। ਮੰਮੀ, ਕੀ ਕਹਿੰਦੇ ਨੇ ਸਹੁਰੇ ਘਰ ਵਾਲੇ ਤੇ ਪੇਕੇ ਘਰ ਵਾਲੇ ਕਿ ਇਹ ਸਮਾਜ ਹੈ, ਇਹ ਸਮਾਜ ਵਿੱਚ ਇਦਾਂ ਹੀ ਕੁੜੀਆਂ ਨੂੰ ਰੱਖਿਆ ਜਾਂਦਾ ਵਾ। ਮੰਮੀ, ਸਮਾਜ ਕੀ ਆ? ਕਿਹਨੇ ਬਣਾਇਆ ਇਹ ਸਾਰਾ ਕੁਝ? ਅਸੀਂ, ਤੁਸੀਂ, ਇਹਨਾਂ ਸਾਰਿਆਂ ਤੋਂ ਸਮਾਜ ਬਣਦਾ ਵਾ। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਬਦਲਾਂਗੇ ਤੇ ਸਾਡੇ ਵੱਲ ਵੇਖ ਕੇ ਕਈ ਲੋਕ ਬਦਲਣਗੇ, ਉਹਨਾਂ ਦੇ ਵਿਚਾਰ ਵੀ ਬਦਲ ਜਾਣਗੇ, ਉਹ ਵੀ ਧੀਆਂ ਦੇ ਸੁਪਨੇ ਪੂਰੇ ਕਰਨਗੇ ਤੇ ਉਹਨਾਂ ਨਾਲ ਪਿਆਰ ਕਰਨਗੇ। ਅੱਜ ਮੰਮੀ, ਮੇਰਾ ਬੜਾ ਦਿਲ ਦੁਖਿਆ। ਮੈਂ ਇੰਨੀ ਪੜ੍ਹਾਈ ਕੀਤੀ, ਮੈਂ ਸੋਚਿਆ ਚੱਲ ਮੇਰਾ ਮਾਂ ਪਿਓ ਨਹੀਂ ਮੇਰੇ ਨਾਲ, ਕੱਲ ਨੂੰ ਮੇਰਾ ਘਰ ਵਾਲਾ, ਮੇਰੀ ਸੱਸ ਮੇਰੇ ਨਾਲ ਹੋਣਗੇ, ਪਰ ਮੈਂ ਨਾਕਾਮ ਰਹੀ ਮੰਮੀ, ਨਾਕਾਮ ਰਹੀ ਮੈਂ।
ਬਸ ਕਰ ਸ਼ਮੀ, ਬਸ ਕਰ। ਹੋਰ ਨਾ ਮੇਰੀ ਬੇਇੱਜ਼ਤੀ ਕਰ।
ਚੁੱਪ ਕਰ ਜਾਓ।
ਮੈਂ ਬੜੀ ਸ਼ਰਮਿੰਦਾ ਹੋ ਗਈ ਹਾਂ। ਵਾਕਈ ਇਸ ਤਰ੍ਹਾਂ ਹੀ ਕਹੀਦਾ? ਜੋ ਤੂੰ ਕਹਿਣ ਡਈ, ਸੱਚ ਕਹਿਣ ਡਈ ਆ। ਜਦੋਂ ਤੇਰੇ ਨਾਲ ਰਿਸ਼ਤਾ ਕੀਤਾ ਸੀ ਨਾ, ਇਹ ਸਾਰਾ ਕੁਝ ਮੈਂ ਤੈਨੂੰ ਉਦੋਂ ਹੀ ਕਿਹਾ ਸੀ, ਪਰ ਅੱਜ ਇਸ ਘਰ ਵਿੱਚ ਲਿਆ ਕੇ ਤੈਨੂੰ ਮੈਂ ਆਪਣੀ ਜ਼ਬਾਨ ਤੋਂ ਮੁੱਕਰ ਗਈ ਹਾਂ। ਜੇ ਮੈਂ ਆਪਣੀ ਧੀ ਨੂੰ ਕਹਿ ਸਕਦੀ ਹਾਂ ਕਿ ਸਹੁਰੇ ਜਾ ਕੇ ਆਪਣੇ ਸੁਪਨੇ ਪੂਰੇ ਕਰੀਂ, ਤੇ ਮੇਰੀ ਨੂੰਹ ਕਿਉਂ ਨਹੀਂ ਪੂਰੇ ਕਰ ਸਕਦੀ ਆਪਣੇ ਸੁਪਨੇ? ਉਹਦੇ ਸੁਪਨੇ ਕਿਉਂ ਅਧੂਰੇ ਨੇ? ਤੇਰੇ ਸੁਪਨੇ ਮੈਂ ਪੂਰੇ ਕਰਾਂਗੀ। ਤੂੰ ਜਾ, ਆਪਣੇ ਸੁਪਨੇ ਸੱਚ ਕਰ। ਜਾ ਤੂੰ, ਜਾ, ਆਪਣੇ ਸੁਪਨੇ ਸੱਚ ਕਰ।
ਮੰਮੀ, ਮੈਂ ਵੀ ਜਾਵਾਂ ਨਾ ਟ੍ਰਿਪ ਤੇ ਫਿਰ?
ਜਾ, ਜਾ। ਕੱਲ ਨੂੰ ਤੈਨੂੰ ਮੇਰੇ ਵਰਗੀ ਸੱਸ ਮਿਲ ਗਈ ਤੇ ਤੇਰੇ ਸੁਪਨੇ ਜੇ ਨਾ ਪੂਰੇ ਕੀਤੇ, ਘੱਟੋ ਘੱਟ ਇਹ ਤੇ ਕਹੇਗੀ ਨਾ ਮਾਂ ਨੇ ਸੁਪਨੇ ਪੂਰੇ ਕਰਤੇ ਆ।
ਹਾਂ ਮੰਮੀ।
ਉਹੀ ਨਾ ਮੰਮੀ।
ਫੜ ਉਹਨੂੰ।
ਮੈਂ ਇਹੋ ਕਹਿੰਦੀ ਆ ਕਿ ਅੱਗੇ ਜਾ ਕੇ ਸਹੁਰਾ ਪਰਿਵਾਰ ਪਤਾ ਨਹੀਂ ਕਿੱਦਾਂ ਦਾ ਮਿਲਣਾ ਵਾ। ਰੱਬ ਕਰੇ ਹਰ ਧੀ ਨੂੰ ਵਧੀਆ ਹੀ ਘਰ ਮਿਲੇ, ਪਰ ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਕੁੜੀਆਂ ਦੇ ਸੁਪਨੇ ਪੇਕੇ ਘਰ ਵਿੱਚ ਪੂਰਾ ਕਰੋ। ਜੋ ਉਹ ਕਹਿੰਦੀਆਂ ਨੇ ਉਹ ਉਹਨਾਂ ਦੇ ਚਾਅ ਰੀਝਾਂ ਕਰੋ। ਵਾਧੂ ਉਹਨਾਂ ਨੂੰ ਪੜ੍ਹਾਓ ਲਿਖਾਓ ਤੇ ਕਿਸੇ ਕਾਬਲ ਬਣਾਓ, ਤਾਂ ਕਿ ਉਹ ਸਹੁਰੇ ਘਰ ਜਾ ਕੇ ਕਿਸੇ ਦੀ ਅਧੀਨਗੀ ਨਾ ਸਹਿਣ ਕਰਨ।
ਕੁੜੀਆਂ ਤੇ ਉੱਥੇ ਹੀ ਅਧੂਰੀਆਂ ਰਹਿ ਜਾਂਦੀਆਂ ਜੇ, ਜਦੋਂ ਪੇਕੇ ਘਰ ਇਹ ਕਹਿ ਦਿੰਦੇ ਆ ਕਿ ਤੂੰ ਆਪਣੇ ਘਰ ਜਾ ਕੇ ਜੋ ਮਰਜ਼ੀ ਖਾਵੀਂ, ਜੋ ਮਰਜ਼ੀ ਪਾਵੀਂ, ਹੈਨਾ? ਤੇ ਜਦੋਂ ਸਹੁਰੇ ਗਾਂਹ ਇਸ ਤਰ੍ਹਾਂ ਕਰਦੇ ਆ ਨਾ, ਤੇ ਵਾਕਈ ਫਿਰ ਸ਼ੰਮੀ ਵਰਗੀ ਪੋਜੀਸ਼ਨ ਹੋ ਜਾਂਦੀ। ਪੜ੍ਹ ਲਿਖ ਕੇ ਵਿਚਾਰੀਆਂ ਗਵਾਰ ਬਣ ਜਾਂਦੀਆਂ ਹੈਗੀਆਂ। ਆਪਣੇ ਅੰਦਰ ਅੰਦਰ ਹੀ ਉਹ ਚੀਜ਼ ਘੁੱਟੀ ਜਾਂਦੀਆਂ, ਕਿਸੇ ਨੂੰ ਦੱਸ ਵੀ ਨਹੀਂ ਸਕਦੇ, ਕਿਉਂਕਿ ਜੇ ਲੜਕੇ ਨੂੰ ਦੱਸਦੇ ਆ ਤਾਂ ਲੜਕਾ ਅੱਗੋਂ ਕਹਿ ਦੂਗਾ ਕਿ ਮੇਰੀ ਮਾਂ ਜੋ ਕਹੇਗੀ ਉਤਨਾ ਕਰ, ਮੇਰੇ ਪਾਪਾ ਜੋ ਕਹਿਣਗੇ ਉਤਨਾ ਕਰ। ਜ਼ਰੂਰੀ ਨਹੀਂ ਕਿ ਹਰ ਵਾਰੀ ਧੀਆਂ ਦੇ ਸੁਪਨੇ ਅਧੂਰੇ ਰਹਿਣ।